ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪਰਿਵਾਰ ਦਾ ਪਿਛੋਕੜ। ਇੱਕ ਰਾਜਾ ਜੈਸਲਮੇਰ ਹੋਇਆ ਹੈ। ਉਸ ਦਾ ਪੁੱਤਰ ਹਿਮਹਿਲ ਸੀ। ਉਸ ਤੋਂ ਅੱਗੇ ਰਾਜਾ ਜੂੰਦਰ ਹੋਇਆ। ਉਸ ਦੇ 21 ਪੁੱਤਰਾਂ ਵਿੱਚੋਂ ਇੱਕ ਦਾ ਨਾਂ ਪਪਟ ਸੀ ਅਤੇ ਪਪਟ ਦੀ ਔਲਾਦ ਵਿੱਚੋਂ ਰੰਧਾਵਾ ਜੀ ਹੋਏ। ਇਸ ਦੀ ਬੰਸ ਅੱਜ ਰੰਧਾਵੇ ਅਖਵਾਉਂਦੇ ਹਨ। ਇਹ ਰੰਧਾਵੇ ਬੀਕਾਨੇਰ ਤੋਂ ਚੱਲ ਕੇ ਮਾਝੇ ਵਿੱਚ ਬਿਆਸ ਅਤੇ ਰਾਵੀ ਦਰਿਆਵਾਂ ਵਿਚਕਾਰ ਵਸੇ ਸਨ। ਇਹਨਾਂ ਨੇ ਬਟਾਲਾ ਸ਼ਹਿਰ ਵਸਾਇਆ ਸੀ, ਜੋ ਕੁਝ ਸਮੇਂ ਬਾਅਦ ਮੁਸਲਮਾਨ ਪਠਾਣਾਂ ਨੇ ਲੁੱਟ ਲਿਆ। ਫਿਰ ਸੰਮਤ 1272 ਵਿੱਚ ਚਵਿੰਡਾ ਪਿੰਡ ਵਸਾਇਆ, ਜੋ ਕੱਥੂ ਨੰਗਲ ਦੇ ਲਾਗੇ ਹੀ ਹੈ, ਅਤੇ ਚਵਿੰਡੇ ਵਿੱਚੋਂ ਭਾਈ ਕਰਨ ਦੇ ਪੁੱਤਰ ਨੇ ਕੱਥੂ ਨੰਗਲ ਵਸਾਇਆ। ਚਵਿੰਡੇ ਤੋਂ ਨਿਕਲ ਕੇ 22 ਪਿੰਡ ਬਣੇ ਸਨ। ਕੱਥੂ ਦੀ ਬੰਸ ਤੋਂ ਭਾਈ ਗੱਗੋ ਜੀ ਹੋਏ। ਉਸ ਦੀਆਂ ਦੋ ਔਰਤਾਂ ਸਨ, ਭਾਗੋ ਅਤੇ ਨਿਹਾਲੀ। ਇਹਨਾਂ ਦੇ ਨਾਵਾਂ ਤੇ ਕੱਥੂ ਨੰਗਲ ਦੀਆਂ ਦੋ ਪੱਤੀਆਂ ਹਨ। ਇੱਕ ਭਾਗੋ ਦੀ ਪੱਤੀ ਵਿੱਚ ਗੱਗੋ ਦੇ ਘਰ ਬੂਆ ਜੀ ਅਤੇ ਬੂਏ ਦੇ ਘਰ ਸੁੱਗਾ ਜੀ ਦਾ ਜਨਮ ਹੋਇਆ। ਸੁੱਗਾ ਜੀ ਦੇ ਘਰ ਬਾਬਾ ਬੁੱਢਾ ਜੀ ਦਾ ਜਨਮ ਮਾਤਾ ਗੌਰਾ ਜੀ ਦੀ ਕੁੱਖੋਂ 7 ਕੱਤਕ ਸੰਮਤ 1563, ਜਾਣੀ ਕਿ 22 ਅਕਤੂਬਰ ਸੰਨ 1506 ਈਸਵੀ ਨੂੰ ਦਿਨ ਸ਼ੁੱਕਰਵਾਰ ਨੂੰ ਹੋਇਆ। ਘਰ ਵਿੱਚ ਬਹੁਤ ਖੁਸ਼ੀਆਂ ਮਨਾਈਆਂ ਗਈਆਂ। ਗਰੀਬਾਂ ਨੂੰ ਦਾਨ ਦਿੱਤਾ ਗਿਆ। ਪਿੰਡ ਦੇ ਸਾਰੇ ਜੀਆਂ ਨੇ ਵਧਾਈਆਂ ਦਿੱਤੀਆਂ। ਨਾਮ ਬੂੜਾ ਰੱਖਿਆ ਗਿਆ। ਇੱਕ ਐਸਾ ਸਮਾਂ ਆਇਆ ਕਿ ਇਹਨਾਂ ਦੇ ਮਾਤਾ-ਪਿਤਾ ਰਾਵੀ ਦਰਿਆ ਦੇ ਕੰਢੇ ਤੇ ਆ ਵਸੇ ਅਤੇ ਛੱਪਰੀ ਪਾ ਕੇ ਰਹਿਣ ਲੱਗੇ। ਬਾਕੀ ਪਰਿਵਾਰ ਵੀ ਨਾਲ ਹੀ ਆ ਗਿਆ। ਦਰਿਆ ਦੇ ਕਿਨਾਰੇ ਪਸ਼ੂਆਂ ਦੇ ਚਰਨ ਲਈ ਘਾਹ ਵੀ ਚੰਗੀ ਸੀ। ਬੂੜੇ ਦੇ ਯਾਰ ਤਾਰੂ ਅਤੇ ਪੋਪਟ ਨਾਵਾਂ ਵਾਲੇ ਦੋ ਮੁੰਡੇ ਸਨ। ਇਸ ਤਰ੍ਹਾਂ ਨਾਲ ਦੇ ਮੁੰਡਿਆਂ ਨਾਲ ਪਸ਼ੂ ਚਾਰਦੇ ਚਾਰਦੇ 12 ਸਾਲ ਲੰਘ ਗਏ। ਆਪ ਸਾਰੇ ਹਾਣੀਆਂ ਵਿੱਚੋਂ ਸਿਆਣੇ ਸਨ ਅਤੇ ਸਤਿਕਾਰੇ ਜਾਂਦੇ ਸਨ। ਸੰਮਤ 1575 ਬਿਕਰਮੀ, ਜਾਣੀ ਕਿ ਸੰਨ 1518 ਈਸਵੀ, ਦਿਨ ਸੋਮਵਾਰ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬੂੜੇ ਨਾਲ ਮੇਲ ਹੋਇਆ। ਗੁਰੂ ਜੀ ਨੇ ਨੌ ਖੰਡ ਪ੍ਰਿਥਵੀ ਘੁੰਮ ਕੇ ਕਰਤਾਰਪੁਰ ਡੇਰੇ ਲਾ ਲਏ। ਆਪ ਦੇ ਗਿਆਨ ਅਤੇ ਮਹਿਮਾ ਦਾ ਚਾਰ ਚੁਫੇਰੇ ਪਸਾਰਾ ਹੋ ਚੁੱਕਾ ਸੀ। ਹੁਣ ਕਈ ਰਿਸ਼ੀ ਮੁਨੀ ਅਤੇ ਸੰਤ ਮਹਾਤਮਾ ਇੱਥੇ ਆਏ ਰਹਿੰਦੇ ਸਨ। ਇੱਕ ਦਿਨ ਗੁਰੂ ਨਾਨਕ ਦੇਵ ਜੀ ਭਾਈ ਬਾਲੇ ਸਹਿਤ ਰਾਵੀ ਤੋਂ ਪਾਰ ਆ ਗਏ ਅਤੇ ਇੱਕ ਸ਼ਾਂਤ ਅਤੇ ਸਾਫ਼ ਸੁਥਰੀ ਥਾਂ ਤੇ ਡੇਰੇ ਲਾ ਲਏ। ਉੱਥੇ ਇੱਕ ਬੂੜਾ ਨਾਂ ਦਾ ਬਾਲਕ ਪਸ਼ੂ ਚਾਰਦਾ ਸੀ। ਉਸ ਨਾਲ ਹੋਰ ਬਾਲਕ ਵੀ ਸਨ। ਗੁਰੂ ਜੀ ਨੇ ਉਹਨਾਂ ਉੱਤੇ ਮਿਹਰ ਦੀ ਦ੍ਰਿਸ਼ਟੀ ਪਾਈ ਤਾਂ ਸਾਰੇ ਬਾਲਕ ਗੁਰੂ ਜੀ ਪਾਸ ਖਿੱਚੇ ਆ ਗਏ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ। ਉਜਾੜ ਵਿੱਚ ਹੀ ਦੀਵਾਨ ਸਜ ਗਏ। ਗੁਰੂ ਜੀ ਨੇ ਬਾਲਕਾਂ ਨੂੰ ਪੁੱਛਿਆ ਕਿ ਤੁਸੀਂ ਕਿਸ ਦੇ ਪੁੱਤਰ ਹੋ? ਬਾਕੀ ਸਾਰੇ ਬਾਲਕ ਤਾਂ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਪਏ, ਪਰ ਬਾਲਕ ਬੂੜਾ ਬੋਲਿਆ, ਗੁਰੂ ਜੀ, ਮੈਂ ਰੰਧਾਵਾ ਜੱਟ ਹਾਂ, ਇਹਨਾਂ ਨਾਲ ਪਸ਼ੂ ਚਾਰਦਾ ਹਾਂ। ਮੇਰਾ ਪਿਤਾ ਕੱਥੂ ਨੰਗਲ ਤੋਂ ਇੱਥੇ ਆ ਕੇ ਵਸ ਗਿਆ ਸੀ। ਇਹਨਾਂ ਵਿੱਚੋਂ ਕੁਝ ਬਾਲਕ ਤਾਂ ਮੇਰੇ ਪਿੰਡ ਦੇ ਹਨ ਅਤੇ ਕੁਝ ਨਾਲ ਦੇ ਪਿੰਡ ਦੇ ਹਨ, ਜੋ ਮੁਸਲਮਾਨ ਹਨ। ਅਸੀਂ ਸਾਰੇ ਰਲ ਮਿਲ ਕੇ ਰਹਿੰਦੇ ਹਾਂ। ਗੁਰੂ ਜੀ ਨੇ ਭਾਈ ਬਾਲੇ ਨੂੰ ਆਖਿਆ, ਇਹ ਬਾਲਕ ਉੱਪਰੋਂ ਭਾਵੇਂ ਨਿਆਣਾ ਹੈ, ਪਰ ਅੰਦਰੋਂ ਬਹੁਤ ਸਿਆਣਾ ਹੈ। ਇਸ ਦੇ ਪਾਸ ਗਿਆਨ ਵਾਲੀ ਬੱਤੀ ਅਤੇ ਤੇਲ ਸਭ ਕੁਝ ਹੈ, ਸਿਰਫ ਜਗਾਉਣ ਦੀ ਲੋੜ ਹੈ।